ਹਾਂਜੀ।
ਚਲਿਏ।
ਕਿੱਥੇ ਨੂੰ?
ਬਾਲਣ ਲੈਣ।
ਲੈ, ਤੁਸੀਂ ਸ਼ਾਮ ਨੂੰ ਕਿਹਾ ਸੀ।
ਆ ਸ਼ਾਮ ਹੋ ਗਈ ਆ, ਦੋ ਵੱਜ ਗਏ, ਚੱਲ ਚੱਲੀਏ ਹੁਣ। ਨਾਲ ਤ੍ਰੇਲ ਤਰੂਲ ਉੱਤਰ ਗਈ ਆ। ਕੰਮ ਨਿਬੜੇ।
ਨਾ। ਸ਼ਾਮ ਨੂੰ ਕਹਿੰਦੇ ਸੀ ਤੁਸੀਂ। ਠਹਿਰ ਕੇ ਚੱਲ ਜਾਂਦੇ ਆ।
ਸ਼ਾਮ ਤੱਕ ਹੈਂ?
ਠਹਿਰ ਕੇ।
ਆ ਜਾ ਚੱਲੀਏ ਹੁਣੇ ਹੀ। ਉੱਥੇ ਕੀ ਕਰਨਾ, ਦੋ ਜਣੇ ਅਸੀਂ।
ਹਾਂ।
ਦੋ ਗੇੜੇ ਲੱਗਣੇ ਆ।
ਆਉਂਦੀ ਆ, ਚਲੋ ਦਸ ਕੁ ਮਿੰਟ ਰੁਕ ਜਾਓ। ਮੈਂ ਕੱਲੀ ਨੇ ਚੱਕ ਕੇ ਲਿਆਉਣਾ।
ਨਹੀਂ, ਤੇ ਨਹੀਂ ਆਉਣਾ ਕੱਲੀ, ਜ਼ਿਆਦਾ ਆ। ਕਿ ਤੂੰ ਇੱਕ ਗੱਲ ਕਹਿਣਾ ਤਾਂ ਮੰਨ ਮੇਰਾ।
ਤੁਸੀਂ ਨਾ ਕਰੋ ਨਾ।
ਨਹੀਂ, ਮੈਂ ਕਰਨਾ ਹੈ।
ਲਿਆਓ।
ਆ ਚੱਕ ਲਿਆ।
ਹਾਂ। ਬਸ ਡੇ ਪੈਣਾ ਬਾਕੀ।
ਨਹੀਂ ਦਿਖਦਾ, ਤੂੰ ਲਿਆ। ਕੋਲ ਅੱਜ ਜੂ ਹੈਗਾ ਤੇ ਆੜਾ ਸਿੱਧਾ ਲਿਆ ਨਹੀਂ ਆ ਪਰਲਾ।
ਆਹਾ।
ਉਹ ਉਹ ਪਰਲਾ ਗੁਰੂ ਪਰਲਾ, ਉਹ ਤੇਰੇ ਪਿਛਲੇ ਪਾਸੇ ਆ ਦੇ।
ਕਿਹੜਾ? ਆਹ ਵਾਲਾ ਇਹ ਸਿੱਧਾ ਆ।
ਆ ਚੱਕ ਲਿਆ ਤੂੰ। ਨੱਬੇ ਪੂਰਾ ਸੌ ਗਲੋਟਾ ਤਿੱਤਰ ਮੋਟਾ।
ਹਾਂ, ਚੱਲ ਮਦਾਰੀ।
ਪੈਸਾ ਖੋਟਾ।
ਹੂੰ।
ਚੱਲ ਲਿਆ ਵੇ ਕੁੜੀਏ।
ਪੈਸੇ ਖੋਟੇ ਦੀ ਲੜਾਈ। ਮੈਨੂੰ ਹੋਰ ਵੀ ਕੰਮ ਆ ਨਾ।
ਕੀ ਕੰਮ ਹੋਰ? ਹੋਰ ਕੀ ਸੁੰਡ ਕੁੱਟਣੀ ਹੈ? ਹੌਲੀ ਹੌਲੀ ਚੱਲ ਚੱਲ।